ਸਾਰੇ ਦਿਲਜੀਤ ਭਾਜੀ ਨੂੰ ਜਾਣਦੇ ਹੈ। ਇਹਨਾਂ ਬਾਰੇ ਮਤਲਬ ਜਿੰਨੇ ਵੱਡੇ ਸਟਾਰ ਹੈ, ਜਿੰਨੇ ਵੱਡੇ ਸਿੰਗਰ ਹੈ, ਜਿੰਨੇ ਵੱਡੇ ਪਰਫਾਰਮਰ ਹੈ, ਮੈਂ ਇੱਕ ਹੋਰ ਚੀਜ਼ ਐਡ ਕਰਨੀ ਚਾਹਾਂਗਾ, ਜਿੰਨੇ ਵੱਡੇ ਇਹ ਵਧੀਆ ਇਨਸਾਨ ਹੈ ਔਰ ਜਿੰਨੇ ਇਹ ਗੁਰੂ ਮਹਾਰਾਜ ਦੇ ਭਗਤ ਹੈ, ਸ਼ਾਇਦ ਇਹ ਨਹੀਂ ਤੁਹਾਨੂੰ ਪਤਾ ਹੋਵੇਗਾ, ਇਹ ਬੇਸ਼ੱਕ ਸਾਰੀ ਦੁਨੀਆ ਦੇ ਉੱਤੇ ਛਾਏ ਹੋਏ ਹੈ, ਫਿਲਮ ਇੰਡਸਟਰੀ ਦੇ ਵਿੱਚ ਅਹ, ਸਭ ਤੋਂ ਜ਼ਿਆਦਾ ਰੁਝੇਵੇਂ ਹੈ ਇਹਨਾਂ ਕੋਲ, ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਜਿਹੜਾ ਸਮਾਂ ਇਹਨਾਂ ਕੋਲ ਬਚਦਾ ਹੈ, ਜਿਹੜੇ ਇਹਨਾਂ ਦੇ ਨੇੜਲੇ ਬੰਦੇ ਹੋਣਗੇ, ਇਹਨਾਂ ਦੇ ਬਾਊਂਸਰ ਹੋਣਗੇ, ਉਹ ਜਾਣਦੇ ਹੋਣਗੇ ਕਿ ਇਹ ਹਰ ਵੇਲੇ ਸਿਮਰਨ ਸਿਮਰਨ ਕਰਦੇ ਰਹਿੰਦੇ ਹੈ, ਚਾਹੇ ਉਹ ਵਾਹਿਗੁਰੂ ਵਾਹਿਗੁਰੂ ਕਹਿ ਰਹੇ ਹੈ, ਓਮ ਨਮः ਸ਼ਿਵਾਏ ਓਮ ਨਮः ਸ਼ਿਵਾਏ ਕਹਿ ਰਹੇ ਹੈ। ਮੈਂ ਤਾਂ ਇਹੀ ਕਹਾਂਗਾ ਕਿ ਪੰਜਾਬੀ ਇੰਡਸਟਰੀ ਨੂੰ ਇੱਕ ਹੀਰਾ ਮਿਲਿਆ ਹੋਇਆ ਹੈ ਔਰ ਮੈਂ ਬੇਨਤੀ ਕਰਾਂਗਾ ਦੋਸਾਂਝ ਸਾਹਿਬ ਨੂੰ ਕਿ ਚਾਹੇ ਜਿੰਨੀ ਮਰਜ਼ੀ ਬੁਲੰਦੀਆਂ ਤੇ ਤੁਸੀਂ ਪੁੱਜੋ, ਪਰ ਪੰਜਾਬੀ ਇੰਡਸਟਰੀ ਨੂੰ ਭੁੱਲਿਓ ਨਾ। ਇਹ ਸਾਡੇ ਤੇ ਇੱਕ ਤਰ੍ਹਾਂ ਦਾ, ਇਹ ਸਾਡੀ ਇੰਡਸਟਰੀ 'ਚ ਕੰਮ ਕਰਦੇ ਹੈ, ਸਾ- ਸਾਡੀ ਫਿਲਮ ਇੰਡਸਟਰੀ ਇੱਕ ਰੈਂਕ ਵੱਧ ਜਾਂਦੀ ਹੈ।
ਕੀ ਬਾਤ ਹੈ!
ਇਹਨਾਂ ਨਾਲ ਅਸੀਂ ਲੋਕ ਕੰਮ ਕਰਕੇ ਆਪਣੇ ਆਪ ਨੂੰ ਬੜੇ ਗਰਵਾਨਿਤ, ਬੜੇ ਪ੍ਰਮੋਟਡ ਮਹਿਸੂਸ ਕਰਦੇ ਹਾਂ। ਮੈਨੂੰ ਲੱਗਦਾ ਕਿ ਜੇ ਮੈਂ ਪਹਿਲਾਂ ਹੌਲਦਾਰ ਸੀ ਤਾਂ ਇਹ ਐਸਆਈ ਬਣ ਗਿਆ ਤੁਹਾਡੇ ਨਾਲ ਰਹਿ ਕੇ।
ਕੀ ਬਾਤ ਹੈ, ਕੀ ਬਾਤ!
ਤੇ ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗਣੀ ਤਰੱਕੀਆਂ ਦੇਵੇ। ਔਰ ਸਭ ਤੋਂ ਜਿਹੜੀ ਮੈਂ ਜਿਹਦਾ ਮੈਂ ਕਾਇਲ ਹੈ, ਉਹ ਇਹ ਗੱਲ ਹੈ ਕਿ ਇਹਨਾਂ ਦੀ ਹਲੀਮੀ। ਲੋਕੀ ਅਸੀਂ ਸੋਚਦੇ ਹਾਂ ਕਿ ਯਾਰ ਆਰਟਿਸਟ ਇੰਨਾ ਵੱਡਾ ਹੋ ਕੇ ਇੰਨਾ ਡਾਊਨ ਟੂ ਅਰਥ ਵੀ ਹੋ ਸਕਦਾ ਹੈ, ਉਹ ਤੁਸੀਂ ਦੇਖ ਲਓ, ਇਹ ਤੁਹਾਡੇ ਸਾਹਮਣੇ ਬੈਠੇ।
ਕੀ ਬਾਤ ਹੈ! ਤਾੜੀਆਂ ਹੋਣੀਆਂ ਚਾਹੀਦੀਆਂ ਨੇ ਇਸ ਗੱਲ ਦੇ ਉੱਤੇ।
Thank you, thank you.
ਆ ਮੈਂ ਇੱਕ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਜੀ ਡਾਊਨ ਟੂ ਅਰਥ ਦਾ। ਆ ਉਹ ਗੱਲ ਹੈ ਜੀ, ਅਸੀਂ ਇੰਨੀਆਂ ਫਿਲਮਾਂ ਕੀਤੀਆਂ ਨਹੀਂ, ਚੌਵੀ ਚੌਵੀ ਪੱਚੀ ਫਿਲਮਾਂ ਕਰਨ ਤੋਂ ਬਾਅਦ ਸਾਡਾ ਸਾਫੀ ਕਾਫੀ ਸਮਾਂ ਅਸੀਂ ਫਿਲਮ ਨਹੀਂ ਕੀਤੀ।
ਦਿਲਜੀਤ, ਤੁਸੀਂ ਬਲਸ਼ ਕਰ ਸਕਦੇ ਹੋ, ਬਹੁਤ ਖੁੱਲ ਕੇ ਕਰ ਸਕਦੇ ਹੋ, ਟੈਨਸ਼ਨ ਨਹੀਂ ਲੈਣੀ।
ਮੈਨੂੰ ਵੀ ਲੱਗਦਾ ਸੀ ਕਿ ਦਿਲਜੀਤ ਭਾਜੀ ਅੱਜ ਬਹੁਤ ਵੱਡੇ ਸਟਾਰ ਨੇ, ਸ਼ਾਇਦ ਯਾਰ ਬਹੁਤ ਔਖਾ ਹੋਊਗਾ, ਪਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਮੈਨੂੰ ਬਹੁਤ ਲੋਕ ਕੁਐਸਚਨ ਪੁੱਛਦੇ ਨੇ, ਪਰ ਦਿਲਜੀਤ ਭਾਜੀ ਵਾਸ ਦਾ ਪਰਸਨ ਜਿਹੜਾ ਕਿ ਪਹਿਲਾਂ ਸੈੱਟ ਤੇ ਆਉਂਦੇ ਸੀ ਔਰ ਇਹ ਨਹੀਂ ਕਿ ਜਾ ਕੇ ਵੈਨਿਟੀ 'ਚ ਬੈਠਣਾ, ਕਿਤੇ ਬੈਠਣਾ, ਸੈੱਟ ਤੇ ਰਹਿਣਾ ਔਰ ਸਾਈਡ ਤੇ ਬੈਠਣਾ। ਹਾਂ, ਤੇ ਨੀਰੂ ਜੀ ਵੀ ਆਉਂਦੇ ਸੀ, ਨੋਟ ਕਰ ਨੀਰੂ ਜੀ, ਹਾਂ ਬਿਲਕੁਲ ਜੀ। ਤੇ ਉਹ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇੰਨੀਆਂ ਬੁਲੰਦੀਆਂ ਛੂਹਣ ਦੇ ਨਾਲ ਨਾਲ ਆਰਟਿਸਟ ਦੀ ਹਲੀਮੀ ਔਰ ਉਹੀ ਪਿਆਰ ਪੰਜਾਬੀ ਸਿਨੇਮੇ ਨੂੰ, ਜਿਵੇਂ ਇਹ ਕਹਿ ਰਹੇ ਨੇ ਭਾਜੀ ਕਿ ਪੰਜਾਬੀ ਸਿਨੇਮਾ ਕਰੋਗੇ, ਭਾਜੀ ਦਾ ਵਾਅਦਾ ਹੈ ਹੀ ਹੈ ਕਿ ਇੱਕ ਪੰਜਾਬੀ ਫਿਲਮ ਉਹ ਕਰਨਗੇ ਕਰਨਗੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।